ਲਗਾਤਾਰ ਹੁਣ ਸਮਾਂ ਘਟਦਾ ਜਾ ਰਿਹਾ, ਇੱਕ ਤਰ੍ਹਾਂ ਦੇ ਨਾਲ ਕਾਊਂਟਡਾਊਨ ਸ਼ੁਰੂ ਹੋ ਚੁੱਕਾ ਹੈ। ਕਿਸਾਨ ਸ਼ੰਭੂ ਬਾਰਡਰ ਦੇ ਵੱਲ ਜਿੱਥੇ ਵਧਣੇ ਸ਼ੁਰੂ ਹੋ ਚੁੱਕੇ ਨੇ, ਉੱਥੇ ਹੀ ਅਜੇ ਵੀ ਜਿਹੜੇ ਪੰਜਾਬ ਦੇ ਕਈ ਹਿੱਸਿਆਂ 'ਚੋਂ ਕਿਸਾਨ ਲਗਾਤਾਰ ਦਿੱਲੀ ਵੱਲ ਨੂੰ ਵਧਣ ਦੀਆਂ ਤਿਆਰੀਆਂ ਦੇ ਵਿੱਚ ਨੇ। ਤਾਂ ਤਸਵੀਰਾਂ ਦਿਖਾ ਦਈਏ, ਅੰਮ੍ਰਿਤਸਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਜਿਹੜੇ ਜਾ ਰਹੇ ਨੇ। ਜੇਸੀਬੀ ਮਸ਼ੀਨਾਂ ਨਾਲ ਲੈ ਕੇ ਕਿਸਾਨ ਜਿਹੜੇ ਇੱਥੋਂ ਕੂਚ ਕਰ ਰਹੇ ਨੇ ਦਿੱਲੀ ਵੱਲ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਹੁਤ ਵੱਡੇ ਪੱਧਰ ਤੇ ਜਿਹੜਾ ਕਿਸਾਨਾਂ ਵੱਲੋਂ ਦਿੱਲੀ ਕੂਚ ਦੀ ਜਿਹੜੀ ਕਾਲ ਦਿੱਤੀ ਗਈ ਸੀ, ਤਾਂ ਚੀਜ਼ਾਂ ਉਦਾਂ ਹੀ ਹੁੰਦੀਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਅੰਮ੍ਰਿਤਸਰ ਤੋਂ, ਮਾਝੇ ਦੀ ਧਰਤੀ ਤੋਂ, ਜਦੋਂ ਕਿਸਾਨ ਰਵਾਨਗੀ ਭਰ ਰਹੇ ਨੇ ਦਿੱਲੀ ਵਾਲੇ ਪਾਸੇ ਨੂੰ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਦਾ ਇਕੱਠ ਜਿਹੜਾ ਹੋਣਾ ਸ਼ੁਰੂ ਹੋ ਚੁੱਕਿਆ, ਜਾਂ ਐ ਕਹਿ ਲਓ ਕਿ ਕਿਸਾਨ ਉੱਥੇ ਪਹੁੰਚ ਚੁੱਕੇ ਨੇ, ਇਕੱਠੇ ਹੋ ਚੁੱਕੇ ਨੇ, ਔਰ ਅਜੇ ਵੀ ਜਿਹੜੇ ਪੰਜਾਬ ਦੇ ਕਈ ਪਿੰਡਾਂ ਚੋਂ, ਪੰਜਾਬ ਦੇ ਕਈ ਹਿੱਸਿਆਂ ਚੋਂ ਕਿਸਾਨ ਰਵਾਨਾ ਹੋ ਰਹੇ ਨੇ। ਤਾਂ ਲਗਾਤਾਰ ਕਈ ਕਈ ਕਿਲੋਮੀਟਰ ਦੇ ਕਿਸਾਨਾਂ ਦੀਆਂ ਟਰਾਲੀਆਂ ਦੇ ਕਾਫਲੇ ਵਧ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਜੇਸੀਬੀ ਮਸ਼ੀਨਾਂ ਲੈ ਕੇ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ ਔਰ ਵੱਡੇ ਪੱਧਰ ਦੇ ਉੱਤੇ ਟਰਾਲੀਆਂ ਦੇ ਵਿੱਚ ਕਈ ਕਈ ਮਹੀਨਿਆਂ ਦਾ ਰਾਸ਼ਨ ਵੀ ਨਾਲ ਲੈ ਕੇ ਚੱਲੇ ਨੇ। ਕੂਲਰ ਸਮੇਤ ਹੋਰ ਜਿਹੜੀਆਂ ਚੀਜ਼ਾਂ ਨੇ ਕਿਸਾਨਾਂ ਵੱਲੋਂ ਨਾਲ ਉੱਥੇ ਲਿਜਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰਾਂ, ਜੇਸੀਬੀ ਮਸ਼ੀਨ ਹੈ ਕਿਸਾਨਾਂ ਦੇ ਨਾਲ ਔਰ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਵੱਲੋਂ ਸਮਰਥਨ ਕੀਤਾ ਗਿਆ ਇਸ ਦਿੱਲੀ ਕੂਚ ਦਾ। ਹਾਲਾਂਕਿ ਇਸ ਵਾਰ ਜਿਹੜੀਆਂ ਤਮਾਮ ਕਿਸਾਨ ਜਥੇਬੰਦੀਆਂ ਇੱਕ ਮੰਚ ਤੇ ਨਹੀਂ ਹੈਗੀਆਂ, ਪਰ ਫਿਰ ਵੀ ਬਹੁਤ ਵੱਡੀ ਤਾਦਾਦ ਹੈ ਕਿਸਾਨ ਜਥੇਬੰਦੀਆਂ ਦੀ, ਬਹੁਤ ਵੱਡੀ ਤਾਦਾਦ ਹੈ ਕਿਸਾਨਾਂ ਦੀ ਜੋ ਦਿੱਲੀ ਵੱਲ ਲਗਾਤਾਰ ਵਧ ਰਹੇ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਦਸ ਵਜੇ ਤੋਂ ਉੱਪਰ ਦਾ ਟਾਈਮ ਹੋ ਚੁੱਕਾ ਹੈ, ਦਸ ਵਜੇ ਦੀ ਕਾਲ ਸੀ ਔਰ ਇਸ ਵੇਲੇ ਕਿਸਾਨ ਬਹੁਤ ਨੇੜੇ ਸ਼ੰਭੂ ਦੇ ਕੋਲ ਜਿਹੜੇ ਇਕੱਠੇ ਹੋ ਚੁੱਕੇ ਨੇ ਔਰ ਕਿਸੇ ਵੇਲੇ ਵੀ ਜਿਹੜਾ ਅੱਗੇ ਵਧਿਆ ਜਾਵੇਗਾ ਕਿਸਾਨਾਂ ਦੇ ਵੱਲੋਂ ਔਰ ਮੌਕੇ ਦੇ ਉੱਤੇ ਤਾਂ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਕਹਿ ਸਕਦੇ ਹਾਂ। ਔਰ ਉਧਰ ਇਸ ਦੇ ਨਾਲ ਹੀ ਜਿਹੜਾ ਸਿੰਘੂ ਬਾਰਡਰ ਹੈ, ਟਿੱਕਰੀ ਬਾਰਡਰ ਹੈ, ਗਾਜ਼ੀਪੁਰ ਬਾਰਡਰ ਹੈ, ਉੱਥੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ ਅੰਮ੍ਰਿਤਸਰ ਮਾਝੇ ਦੀ ਧਰਤੀ ਤੋਂ, ਕਿਸਾਨ ਜਿਹੜੇ ਲਗਾਤਾਰ ਵਧ ਰਹੇ ਨੇ ਔਰ ਜੇਸੀਬੀ ਮਸ਼ੀਨਾਂ, ਕਿਉਂਕਿ ਵੱਡੇ ਪੱਧਰ ਦੇ ਉੱਤੇ ਜਿਹੜੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਕੰਕਰੀਟ ਦੀਆਂ ਜਿਹੜੀਆਂ ਉੱਥੇ ਸੀਮੈਂਟ ਦੀਆਂ ਇੱਕ ਤਰ੍ਹਾਂ ਦੇ ਨਾਲ ਦੀਵਾਰਾਂ ਨੇ, ਵੱਡੇ ਵੱਡੇ ਬਲਾਕ ਨੇ, ਤਾਂ ਕਿਸਾਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਹਟਾਇਆ ਜਾਵੇਗਾ, ਕੁਝ ਹੀ ਦੇਰ ਦੇ ਵਿੱਚ ਅਸੀਂ ਜਿਹੜਾ ਇਸ ਰੋਕ ਨੂੰ ਪਾਰ ਕਰ ਲਾਂਗੇ।
ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ। ਅਸੀਂ ਜੇਸੀਬੀਆਂ ਤਾਂ ਲੈ ਕੇ ਜਾ ਰਹੇ ਹਾਂ, ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੜਾ ਪੰਜਾਬ ਤੇ ਹਰਿਆਣੇ ਦਾ ਲਿੰਕ ਤੋੜਿਆ ਆ, ਥਾਂ ਥਾਂ ਤੋਂ ਬੈਰੀਕੇਡ ਕੀਤੀ ਆ, ਉਹ ਜਿਹੜੇ ਬੈਰੀਕੇਡ ਹਟਾ ਕੇ ਆਮ ਪਬਲਿਕ, ਆਮ ਜਨਤਾ ਦੇ ਜਿਹੜਾ ਰਸਤੇ ਬੰਦ ਕੀਤੇ ਨੇ, ਲੋਕ ਖੱਜਲ ਖੁਆਰ ਹੋ ਰਹੇ ਨੇ, ਉਹ ਰਸਤੇ ਜਿਹੜੇ ਬਹਾਲ ਕਰਨ ਵਾਸਤੇ ਅਸੀਂ ਜੇਸੀਬੀ ਲੈ ਕੇ ਜਾ ਰਹੇ ਹਾਂ, ਤਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਕਿੰਨੇ ਕੁ ਵੱਡੇ ਕਾਫਲੇ ਦੇ ਨਾਲ ਤੁਹਾਡੀ ਤਿਆਰੀ ਕੀਤੀ ਗਈ?
ਪੰਜਾਹ ਤੋਂ ਪਲੱਸ ਟਰਾਲੀਆਂ ਜਿਹੜੀਆਂ ਅਸੀਂ ਇਸ ਟਾਈਮ ਲੈ ਕੇ ਜਾ ਰਹੇ ਹਾਂ ਔਰ ਰੋਜ਼ ਦੇ ਰੋਜ਼ ਇਸੇ ਤਰ੍ਹਾਂ ਜਿਹੜੇ ਕਾਫਲੇ ਆ ਉਹ ਚੱਲਦੇ ਰਹਿਣਗੇ ਔਰ ਰੋਜ਼ ਦੇ ਰੋਜ਼ ਇਹ ਜਾਂਦੇ ਰਹਿਣਗੇ।
ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਦੇ ਨਾਲ ਮੀਟਿੰਗ ਚੱਲ ਰਹੀ ਚੰਡੀਗੜ੍ਹ ਦੇ ਵਿੱਚ, ਤੇ ਉਹਨੂੰ ਕਿਵੇਂ ਵੇਖਦੇ ਹੋ? ਕੀ ਸਿੱਟਾ ਨਿਕਲਦਾ?
ਵਧੀਆ ਗੱਲ ਹੈ ਜੇ ਸਹੀ ਪੋਜ਼ਿਟਿਵ ਚੱਲ ਜੇ ਮੀਟਿੰਗ ਔਰ ਸਹੀ ਤਰੀਕੇ ਦੇ ਨਾਲ, ਜਿਵੇਂ ਉਹ ਉਹ ਅੰਦੋਲਨ ਜਿਹੜਾ ਆ ਖਤਮ ਵੀ ਕਰ ਸਕਦੀ ਹੈ ਸਰਕਾਰ। ਸਰਕਾਰ ਚਾਹੇ ਤੇ ਮੀਟਿੰਗਾਂ 'ਚ ਹੀ ਹੱਲ ਆ, ਟੇਬਲ ਤੇ ਹੱਲ ਆ। ਟੇਬਲ ਤੇ ਅੱਜ ਵੀ ਹੱਲ ਹੋ ਸਕਦਾ ਤੇ ਕੱਲ੍ਹ ਵੀ ਹੋ ਸਕਦਾ, ਜਦੋਂ ਮਰਜ਼ੀ ਸਰਕਾਰ ਗੱਲ ਹੱਲ ਤੇ ਟੇਬਲ ਤੇ ਨਿਕਲੂਗਾ।
ਅਗਰ ਹੱਲ ਨਹੀਂ ਨਿਕਲਦਾ ਤਾਂ ਅ, ਸੰਘਰਸ਼ ਵੱਡਾ ਹੋ ਸਕਦਾ।
ਬਿਲਕੁਲ ਜੀ, ਸੰਘਰਸ਼ ਤੇ ਤੁਹਾਨੂੰ ਪਤਾ ਹੀ ਆ, ਸਿਖਰਾਂ ਤੇ ਇਸ ਵੇਲੇ ਲੱਖਾਂ ਹੀ ਲੋਕ ਬਾਰਡਰਾਂ ਤੇ ਜਾ ਕੇ ਬਹਿ ਗਏ ਨੇ ਔਰ ਜਿਹੜੇ ਹੋਰ ਵੀ ਜਾ ਰਹੇ ਨੇ, ਕੱਲ੍ਹ ਤੱਕ ਪਰਸੋਂ ਤੱਕ ਵੇਖੋ ਕਿੱਡੀ ਵੱਡੀ ਤਾਦਾਦ ਦੇ ਵਿੱਚ ਲੋਕ ਜਾ ਰਹੇ ਨੇ। ਇਸ ਕਰਕੇ ਧੜਾਧੜ ਲੋਕ ਬਾਰਡਰਾਂ ਤੇ ਕੂਚ ਕਰ ਰਹੇ।
ਬਾਰਡਰਾਂ ਤੇ ਬੈਰੀਕੇਡ ਕੀਤੀ ਗਈ ਹੈ ਰੋਕਣ ਦੇ ਲਈ, ਪਰ ਆਮ ਜਨਤਾ ਬੜੀ ਪਰੇਸ਼ਾਨ ਹੈ।
ਆਮ ਜਨਤਾ ਦੇ ਵਾਸਤੇ ਤੁਹਾਨੂੰ ਦੱਸਿਆ ਅਸੀਂ ਮਸ਼ੀਨਾਂ ਲੈ ਕੇ ਜਾ ਰਹੇ ਹਾਂ, ਆਮ ਜਨਤਾ ਨੂੰ ਬਹਾਲ ਕਰਨ ਵਾਸਤੇ ਸਾਰਾ ਕੁਝ ਕਰ ਰਹੇ ਹਾਂ ਪ੍ਰਬੰਧ, ਇਹ ਆਮ ਜਨਤਾ ਦੇ ਰਸਤੇ ਖੁਲ੍ਹਾਉਣ ਵਾਸਤੇ ਜਾ ਰਹੇ ਹਾਂ।
ਮੈਂ ਸਵਿੰਦਰ ਸਿੰਘ ਵਡਾਲਾ, ਜ਼ਿਲ੍ਹਾ ਪ੍ਰਧਾਨ ਨੌਜਵਾਨ ਸੰਘਰਸ਼ ਕਮੇਟੀ। ਬਿਲਕੁਲ ਜੀ, ਤੁਹਾਨੂੰ ਦਿਖਣ ਹੀ ਡਿਆ ਜੀ, ਤਿਆਰੀ ਪੂਰੀ ਦੇ ਨਾਲ ਜਾ ਰਹੇ ਹਾਂ। ਮੂੰਹ ਤੋੜਨਾ ਜਵਾਬ ਦੇਵਾਂਗੇ ਸਰਕਾਰ ਨੂੰ, ਦਿੱਲੀ ਕੂਚ ਕਰਾਂਗੇ ਜੀ।
ਜੇਸੀਬੀ ਲੈ ਕੇ ਜਾ ਰਹੇ ਹੋ ਤੇ
ਜੇਸੀਬੀ ਲੈ ਕੇ ਜਾ ਰਹੇ ਹਾਂ, ਸੰਗਲ ਲੈ ਕੇ ਜਾ ਰਹੇ ਹਾਂ, ਡੇਢ ਸੌ ਹਾਰਸ ਪਾਵਰ ਦੇ ਟਰੈਕਟਰ ਲੈ ਕੇ ਜਾ ਰਹੇ ਹਾਂ, ਕੁੱਲ ਪੂਰਾ ਇੰਤਜ਼ਾਮ ਲੈ ਕੇ ਜਾ ਰਹੇ ਹਾਂ ਜੀ।
ਸਰਕਾਰ ਆਪਣੇ ਵਾਅਦੇ ਤੋਂ ਮੁੱਕਰਦੀ ਪਈ ਹੈ। ਤੁਹਾਡੇ ਨਾਲ ਪਹਿਲਾਂ ਹੀ ਵਾਅਦੇ ਕੀਤੇ, ਪਹਿਲਾਂ ਵੀ ਅੰਦੋਲਨ ਚੱਲਿਆ, ਪਰ ਉਹ ਆਪਣੇ ਵਾਅਦੇ ਤੇ ਖਰੇ ਨਹੀਂ ਉਤਰੇ। ਸੋ ਇਸ ਵਾਰ ਦੂਜੀ ਵਾਰ ਤਿਆਰੀ ਕੀਤੀ ਗਈ ਹੈ।
ਬਿਲਕੁਲ ਜੀ, ਜਿਹੜੀ ਵੀ ਸਰਕਾਰ ਆਉਂਦੀ ਆ ਉਹ ਕਿਸਾਨਾਂ ਨੂੰ ਹੀ ਖਾਣ ਵਾਸਤੇ ਆਉਂਦੀ ਆ ਤੇ ਅਡਾਨੀਆਂ ਅੰਬਾਨੀਆਂ ਦੇ ਘਰ ਭਰਨ ਵਾਸਤੇ ਆਉਂਦੀ ਆ। ਵੱਡੇ ਵੱਡਿਆਂ ਦੇ ਦੂਜਾ ਮਰਾ ਕਰਜ਼ ਮਾਫ ਕਰ ਰਹੀ ਆ ਤੇ ਕਿਸਾਨਾਂ ਦੇ ਨਾਲ ਧੱਕਾ ਕਰ ਰਹੀ ਆ। ਵੇਖੋ ਤੁਸੀਂ, ਇਹਨਾਂ ਨੇ ਹਰਿਆਣੇ ਦੇ ਉੱਤੇ ਪਾਕਿਸਤਾਨ ਤੇ ਇੰਡੀਆ ਦਾ ਬਾਰਡਰ ਬਣਾ ਦਿੱਤਾ ਆ। ਬਿਲਕੁਲ ਜੀ, ਤੁਹਾਡੇ ਸਾਹਮਣੇ ਤਿਆਰੀ ਜੀ, ਵੇਖੋ ਜੀ, ਸੈਂਕੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ। ਨੌਜਵਾਨ ਸੰਘਰਸ਼ ਕਮੇਟੀ ਵੱਲੋਂ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ ਤੇ ਪੂਰੇ ਜੋਸ਼ ਜੋਸ਼ ਨਾਲ ਜਾ ਰਹੇ ਆ ਜੀ।